ਦਸ ਹਜ਼ਾਰ ਤੋਂ ਘੱਟ ਨਹੀਂ ਦੇਣੇ ਬਾਬਾ ਜੀ ਮੈਂ।
ਆ ਲੈ ਫੜ।
ਹਾਂਜੀ।
ਪੱਠ ਦੇਤੀ, ਆ ਲੈ ਫੜ।
ਹਾਂ ਦੱਸੋ।
ਉਹ ਯਾਰ ਫੜ ਲੈ, ਸਾਈ ਲੈਣ ਦੇਣਾ ਸਿਆਣਾ।
ਫੜਦਾ ਸਹੀ ਤਾਂ ਮੁੜ ਹੀ ਜਾਣੇ ਆ।
ਨੌ ਦੀ ਪੱਠ ਦੇਤੀ, ਮੈਂ ਉਹਨਾਂ ਨੂੰ ਵੀ ਨਹੀਂ ਪੁੱਛਿਆ।
ਨਹੀਂ ਬਾ ਉਹ ਨਹੀਂ ਬਾਬਾ ਜੀ ਨਹੀਂ।
ਉਹ ਨੌ ਦੀ ਪੱਠ ਦੇਤੀ, ਮੈਂ ਉਹਨੂੰ ਵੀ ਨਹੀਂ ਪੁੱਛਿਆ।
ਬਾਬਾ ਜੀ ਬਾਬਾ ਜੀ ਨਹੀਂ, ਮਾ- ਮਹਾਰਾਜ ਜੀ ਆਪਣੀਆਂ ਘਰ ਦੀਆਂ ਪੱਠਾਂ ਕਿਹੜੇ ਬਾਹਰ ਦੀਆਂ ਪੱਠਾਂ ਨਹੀਂ ਨਹੀਂ।
ਮੈਂ ਕਿਹੜਾ ਉਹ ਹੁੰਦੀਆਂ ਤਾਂ ਸਭ ਦੀਆਂ ਹੀ ਕਰਦੀਆਂ ਨੇ।
ਕਿੰਨੀਆਂ ਬੱਕਰੀਆਂ ਰੱਖੀਆਂ ਹੋਈਆਂ ਜੀ ਬਾਪੂ ਜੀ ਫਿਰ?
ਹਾਂਜੀ।
ਕਿੰਨੀਆਂ ਨਗ ਰੱਖੇ ਹੋਏ ਨੇ ਘਰੇ?
ਘਰੇ ਬਸ ਆਹ ਹੀ ਆ ਜੀ, ਮੈਂ ਤਾਂ ਵੇਚ ਦੇਣੀ।
ਅੱਛਾ, ਕਦੋਂ ਕਦੋਂ ਰੱਖੀਆਂ ਸੀ?
ਮੈਂ ਤਾਂ ਹੋ ਗਿਆ ਪੰਜ ਛੇ ਸਾਲ ਰੱਖਦੇ ਨੂੰ, ਮਤਲਬ ਬੰਦਾ ਭੱਜ ਗਿਆ, ਬੰਦੇ ਭੱਜਣ ਕਾਰਨ ਕਰਕੇ ਮਾਲ ਵੇਚ।
ਅੱਛਾ।
ਮੁੱਲਾਂਪੁਰ ਬੱਕਰਾ ਮੰਡੀ ਬੰਨੀਓ ਜੋ ਟ੍ਰੇਨਿੰਗ ਕੈਂਪ ਰੱਖਿਆ ਗਿਆ ਵੀਰੇ ਪੱਚੀ ਤੇ ਛੱਬੀ ਅਪ੍ਰੈਲ ਦਾ। ਨੰਬਰ ਤੇ ਨਾਲ ਹੀ ਵੀਰੇ ਬੇਨਤੀ ਆ ਵੀਰਾਂ ਨੂੰ ਕਿ ਮੁੱਲਾਂਪੁਰ ਬੱਕਰਾ ਮੰਡੀ ਬੰਨੀਓ ਬਹੁਤ ਵੱਡਾ ਦੁੱਧ ਚਵਾਈ ਦਾ ਮੇਲਾ ਕਰਵਾਇਆ ਜਾ ਰਿਹਾ। ਉਹ ਕਰਵਾਇਆ ਜਾ ਰਿਹਾ ਜੀ ਬਾਈ ਰਣਜੀਤ ਸਿੰਘ ਦੀ ਯਾਦ ਦੇ ਵਿੱਚ। ਤਾਂ ਵੀ ਹੁੰਦਾ ਵਾ ਇਹ ਤਾਂ ਹੁਣ ਜਿੰਨੇ ਕੁ ਦੀ ਚੀਜ਼ ਆ ਉਨੇ ਕੁ ਦੀ ਵਿਕਣੀ ਆ।
ਨਹੀਂ ਦੱਸ ਦੱਸ ਤੁਸੀਂ ਦੱਸ ਦਿਓ, ਮੈਂ ਤਾਂ ਕੀ ਆ ਨਾ, ਤੁਸੀਂ ਦੱਸ ਦਿਓ।
ਸੱਤ ਹਜ਼ਾਰ ਰੁਪਏ ਦੇ ਦੇਣੇ ਜੀ।
ਨਹੀਂ ਬਾਈ ਜੀ।
ਫਿਰ ਦੱਸ ਦਿਓ ਤੁਸੀਂ ਸਹੀ ਪੱਕਾ ਜਿਹਾ।
ਨਹੀਂ ਵੀਰੇ, ਫਿਰ ਗਿਆਰਾਂ ਹਜ਼ਾਰ ਤੋਂ ਘੱਟ ਨਹੀਂ ਦੇਣੀਆਂ ਨਹੀਂ ਜੀ।
ਗਿਆਰਾਂ ਇਹਦੇ ਕਹਿਣੇ ਨਹੀਂ ਦਿੰਦੇ।
ਨਹੀਂ ਨਹੀਂ ਜਾ ਵੀਰੇ, ਕੋਈ ਗੱਲ ਨਹੀਂ।
ਪੱਠ ਵਿਕਣੀ ਆ ਵੀਰੇ ਤੇਰੀ ਦਸ ਤੋਂ ਅੰਦਰ ਆ ਕੇ, ਠੀਕ ਹੈ ਕਿ ਨਹੀਂ?
ਕੋਈ ਨਹੀਂ ਬਾਈ ਜੀ, ਕੋਈ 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 ਗੱਲ ਕੋਈ ਗੱਲ ਨਹੀਂ ਵੀਰੇ, ਕੋਈ ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਕੋਈ ਗੱਲ ਨਹੀਂ।
ਪੱਕਾ ਜਿਹਾ ਦੱਸ ਦੇ, ਆਪਾਂ ਤੈਨੂੰ ਸਿੱਧੇ ਦੱਸਤਾ ਵੀ ਇੱਥੇ ਵਿਕਣੀ ਆ ਕੇ। ਹਾਂਜੀ, ਆਹੀ ਪੱਠ ਦੱਸੋ, ਦਈਏ ਕੋਈ ਕਹੀਏ ਕੁਛ?
ਨਹੀਂ ਬਾਈ ਜੀ, ਕਹਿੰਦੇ ਨਹੀਂ ਬਾਈ ਜੀ, ਨਹੀਂ ਨਹੀਂ।
ਅੱਠ ਹਜ਼ਾਰ ਦੀ ਚੱਲਦੀ ਐ।
ਇਹ ਬਾਈ ਬੱਕਰੀ ਬੱਚਾ ਲੱਗ ਗਈ ਸੀ ਇਹਦੇ ਮੂੰਹ ਤੇ, ਬੱਚੇਦਾਨੀ ਦੇ ਤਿੰਨ ਬੱਚੇ ਕਢਾ ਕੇ ਲਿਆਏ ਇਹ।
ਆ ਲੈ ਲੈਣ ਜਰਾ।
ਹਾਂਜੀ।
ਸਾਢੇ ਅੱਠ ਦੀ ਦੇ ਦੇ।
ਨਹੀਂ ਬਾਬਾ ਜੀ, ਵੇਚਣੀ ਨਹੀਂ ਆਪਾਂ।
ਕਿੰਨੇ ਦੀ ਵੇਚਣੀ ਉਹ ਵੀ ਦੱਸ ਦੇ ਫਿਰ, ਭੱਜਣਾ ਕਾਹਦੇ ਤੂੰ?
ਮੈਂ ਤਾਂ ਮਾਲ ਕੋਲੇ ਖੜਾ ਵੀਰੇ।
ਕੋਈ ਨਹੀਂ, ਪਰੇ ਨੂੰ ਨਾ ਲੈ ਜਾ,
ਨਹੀਂ ਨਹੀਂ, ਪਰ ਬਾਬਾ
ਭੱਜੋ ਨਾ, ਮਨ ਦੀ ਗੱਲ ਦੱਸੋ ਵੀ ਆ ਸਹੀ ਸਹੀ।
ਫੜ ਕੇ ਦੱਸ ਵੀ ਕਿੰਨੇ ਦੀ ਵੇਚਣੀ ਆ।
ਦਸ ਹਜ਼ਾਰ ਤੋਂ ਘੱਟ ਨਹੀਂ ਦੇਣੇ ਬਾਬਾ ਜੀ ਮੈਂ।
ਆ ਲੈ ਫੜ।
ਹਾਂਜੀ।
ਪੱਠ ਦੇਤੀ, ਆ ਲੈ ਫੜ।
ਹਾਂ ਦੱਸੋ।
ਉਹ ਯਾਰ ਫੜ ਲੈ, ਸਾਈ ਲੈਣ ਦੇਣਾ ਸਿਆਣਾ।
ਫੜਦਾ ਸਹੀ ਤਾਂ ਮੁੜ ਹੀ ਜਾਣੇ ਆ।
ਨੌ ਦੀ ਪੱਠ ਦੇਤੀ, ਮੈਂ ਉਹਨਾਂ ਨੂੰ ਵੀ ਨਹੀਂ ਪੁੱਛਿਆ।
ਨਹੀਂ ਬਾ ਉਹ ਨਹੀਂ ਬਾਬਾ ਜੀ ਨਹੀਂ।
ਉਹ ਨੌ ਦੀ ਪੱਠ ਦੇਤੀ, ਮੈਂ ਉਹਨੂੰ ਵੀ ਨਹੀਂ ਪੁੱਛਿਆ।
ਬਾਬਾ ਜੀ ਬਾਬਾ ਜੀ ਨਹੀਂ, ਮਾ- ਮਹਾਰਾਜ ਜੀ ਆਪਣੀਆਂ ਘਰ ਦੀਆਂ ਪੱਠਾਂ ਕਿਹੜੇ ਬਾਹਰ ਦੀਆਂ ਪੱਠਾਂ ਨਹੀਂ ਨਹੀਂ, ਠੀਕ ਆ।
ਮੈਂ ਕਿਹੜਾ ਉਹ ਹੁੰਦੀਆਂ ਤਾਂ ਸਭ ਦੀਆਂ ਹੀ ਕਰਦੀਆਂ ਨੇ।
ਬਾਪੂ ਜਿਹੜੀ ਮੁੱਲ ਲੈਂਦੇ ਆ, ਉਹ ਵੀ ਤਾਂ ਘਰ ਦੀ ਹੋ ਜਾਂਦੀ ਆ ਪੈਸੇ ਦੇ।
ਉਹਨੇ ਘਰ ਦੀ ਹੋ ਜਾਂਦੀ, ਮੇਰੀ ਬੱਕਰੀ ਆਪਦੀ ਹੈ, ਇਹਦੀਆਂ ਪੱਠਾਂ ਹੀ ਇਹਦੀਆਂ ਇਹਦੀਆਂ ਪੱਠਾਂ ਮੇਰੀਆਂ ਘਰ ਦੀਆਂ ਬੱਕਰੀਆਂ ਦੀਆਂ।
ਇੱਕ ਦਿਨ ਸਿੱਟੇ ਸੁੱਕਦਾ ਜੀ।
ਹਾਂ ਪੂਰੇ ਮੈਂ ਇਹ ਕਾਲਾ ਤੇ ਇੱਕ ਬੱਕਰੀ ਤੇ ਲਾਲ ਉਸੇ ਗੱਡੀ 'ਚ।
ਹੋ ਗਿਆ ਕੋਈ ਨਹੀਂ, ਧਾਨ ਖੜ ਜਾ ਯਾਰ।
ਨਿੱਕੇ ਨਿੱਕੇ ਪਿੰਡ ਨਹੀਂ ਤਾਂ ਜਿਹੜੇ ਵੱਡੇ ਨੇ।
ਨਹੀਂ ਨਹੀਂ, ਨਿੱਕੇ ਨਿੱਕੇ ਉਹ ਬਾਵਰੀ ਦੇ ਇੱਥੇ ਬੈਠੀ ਆ, ਬਾਵਰੀ ਦੇ ਦੋ ਆ ਬਾਵਰੀ।
ਥਣ ਤਾਂ ਦੋ ਹੀ ਆ।
ਹਾਂ ਵੱਡੇ ਦੱਸ ਦੇ ਤੂੰ ਦੱਸ।
ਉਹ ਵੀਰ ਮੇਰੇ ਦੱਸ ਦੇ ਇੱਧਰ ਆ ਬਜ਼ੁਰਗ,
ਬਾਬਾ ਜੀ ਮੈਂ ਤੁਹਾਨੂੰ ਕਹਿਦਾ ਉਦੋਂ ਘੱਟ ਨਹੀਂ ਦੇਣੀ ਆਪਾਂ, ਗਿਆਰਾਂ ਤੋਂ ਗਿਆਰਾਂ ਤੋਂ ਘੱਟ ਦੇਣੀ ਨਹੀਂ ਆਪਾਂ ਬਾਬਾ ਜੀ।
ਦਸ ਤੋਂ ਘੱਟ ਦੇਣੀ ਨਹੀਂ। ਹੁਣ ਤਾਂ ਦਸ ਨਹੀਂ, ਦਸ ਤੋਂ ਘੱਟ ਨਹੀਂ।
ਨਾ ਤੂੰ ਦ-
ਆ ਲੈ ਵੜ ਯਾਰ, ਮੈਂ ਤੇ ਮੈਂ ਨਾ ਉਹਨਾਂ ਦੀ ਕਰਾਂ ਨਾ ਤੇਰੀ।
ਦੱਸ ਕੇ
ਸਾਢੇ ਨੌ ਦੀ ਹੋ ਗਈ, ਚੁੱਪ ਕਰ ਬਾਈ। ਲੈ ਫੜੋ ਯਾਰ ਸਾਢੇ ਨੌ ਹਜ਼ਾਰ। ਹਾਂਜੀ, ਸਾਢੇ ਨੌ ਦੀ।
ਕੱਦ ਕਾਠ ਬਹੁਤ ਸੀਗਾ ਅਸਲ ਦੇ ਵਿੱਚ, ਲਿੱਸੀ ਜ਼ਰੂਰ,
ਸੰਭਾਲ ਸੰਭਾਲ ਘੱਟ ਆ।
ਉਹ ਸੰਭਾਲ ਲੈ ਭਰਾਵਾ, ਬੰਦਾ ਭੱਜ ਗਿਆ।
ਸੰਭਾਲ ਦੀ ਘਾਟ ਹੈਗੀ। ਅੱਛਾ,
ਚਲੋ ਕੋਈ ਨਹੀਂ ਹੈ ਜੀ।
ਮੈਂ ਤਾਂ ਗੱਡੀ ਚਲਾਉਂਦਾ ਸੀ ਬੰਦਾ।
ਖੀਰੀ ਹੈ ਇਹ?
ਹਾਂਜੀ, ਇੱਕ ਦੰਦ ਸੱਟਿਆ ਦੁੱਕਦਾ ਨਹੀਂ
ਠੀਕ ਹੈ। ਕੱਦ ਕਾਠ ਬਹੁਤ ਸੀਗਾ, ਜਿਵੇਂ ਉਹ ਸੀ ਬੇਲ ਬੂਲ ਪੈਂਤੀ ਇੰਚ ਦੀ ਹੋਣ ਹੈਗੀ, ਯਾਨੀ ਕਿ ਜੇ ਥੋੜੀ ਹੋਰ ਸਾਂਭ ਸੰਭਾਲ ਹੋਈ ਹੁੰਦੀ ਤਾਂ ਬਹੁਤ ਹੁੰਦੀ।
ਹੈਗੀ, ਪੈਂਤੀ ਕੁ ਇੰਚ ਹੈਗੀ ਆ। ਆ ਇਹਨਾਂ ਬੱਕਰੀਆਂ ਚੋਂ ਹੀ ਆ ਜੀ, ਬੱਕਰੀਆਂ ਤਾਂ ਚੰਗੀਆਂ ਚੋਂ, ਪਰ ਥੋੜੀ ਸੇਵਾ ਦੀ ਘਾਟ ਹੀ।
ਹਾਂ, ਰੁਪਈਏ ਵੀ ਬਟਾ ਕੇ ਜਾਂਦੀ ਜੇ।
ਵੀਰੇ ਮਹੀਨਾ ਹੋ ਗਿਆ ਮਾਲ ਘਰੇ ਖੜਾ।
ਉਹ ਬੱਕਰੀਆਂ ਕੀ ਮੰਗਦੇ ਹੋ ਪਰਲੀ ਦਾ?
ਅੱਛਾ ਜੀ।
ਉਹਦਾ ਤੀਹ ਹਜ਼ਾਰ ਰੁਪਈਆ,
ਇਹਦਾ
ਇਹਦਾ ਵੀਹ ਹਜ਼ਾਰ ਰੁਪਈਆ।
ਇਹਦੇ ਮਗਰ ਕੀ ਆ?
ਇਹਦੇ ਮਗਰ ਕੁਛ ਨਹੀਂ, ਇਹਦੇ ਬੱਚੇ ਤਿੰਨ ਕਢਾ ਕੇ ਲਿਆ।
ਦੁੱਧ ਹੈਗਾ ਡੇਢ ਕਿਲੋ ਡੰਗ ਦਾ ਇਸ ਲਈ।
ਅੱਛਾ ਜੀ, ਉਹਦਾ ਕੀ ਮੰਗਿਆ?
ਤੀਹ ਹਜ਼ਾਰ ਰੁਪਏ ਦੀ।
ਤੀਹ ਹਜ਼ਾਰ ਰੁਪਈਆ। ਲੈ ਵੀ
ਪਰਚੀ ਦਿਓ ਆਪਦੀ, ਲਿਖ ਦਈਏ।
ਬਾਬਾ ਜੀ, ਅੱਜ ਐਂ ਦੱਸੋ ਵੀ ਪੱਠਾਂ ਕਿੰਨੀਆਂ ਕੁ ਵਿਕੀਆਂ ਨੇ ਅੱਜ, ਕੀ ਜ਼ਿਆਦਾ ਵਿਕਰੀ ਆ?
ਪੱਠਾਂ ਦੀ ਵੀ ਸਾਰੀ ਰਲਵੀਂ ਮਿਲਵੀਂ ਗਾਹਕੀ ਜ਼ਿਆਦੀ ਆ ਜੀ।
ਆ ਪਰਚੀ ਦੇ ਛੋਟੇ।
ਅੱਛਾ ਜੀ।
ਬੱਕਰੀਆਂ ਦੀ ਵੀ, ਕਾਟੂ ਮਾਲ ਦੀ ਬਹੁਤ ਜ਼ਿਆਦਾ ਗਾਹਕੀ ਆ, ਵੱਡੇ ਬੱਕਰਿਆਂ ਦੀ, ਬੋਕਾਂ ਦੀ ਚਾਰ ਚਾਰ ਪੰਜ ਪੰਜ ਇਕੱਠੇ ਵਿਕੀ ਜਾਂਦੇ ਆ।
ਹੂੰ ਹੂੰ ਠੀਕ ਹੈ,
ਤੇ ਰਲਾ ਮਿਲਾ ਕੇ ਅੱਜ ਸਾਰੀ ਤਰ੍ਹਾਂ ਦੀ ਮੰਡੀ ਆ। ਦਿਓ ਉਧਰ ਪੈਸੇ,
ਸਾਰੇ ਤਰ੍ਹਾਂ ਦੀ ਮੰਡੀ। ਬਾਕੀ ਉਹ ਦੇਖ ਲਓ ਬਾਈ, ਪੱਠ ਜਿਹੜੀ ਵਿਕੀ ਹੈਗੀ ਪੈਂਤੀ ਇੰਚ ਦੀ ਹੈਗੀ ਸੀਗੀ, ਪੈਂਤੀ ਇੰਚ ਦੀ ਘੱਟੋ ਘੱਟ ਹੈਗੀ ਜੀ।
ਸਾਰੇ ਤਰ੍ਹਾਂ ਦਾ ਹੀ ਮਾਲ ਵਿਕੀ ਜਾਂਦਾ ਜੀ।
ਜੇ ਸਾਂਭ ਸੰਭਾਲ ਹੋਈ ਹੁੰਦੀ ਤਾਂ ਰੁਪਈਏ ਹੋਰ ਵੀ ਵਟਾ ਕੇ ਜਾਂਦੀ।
ਸਾਢੇ ਨੌ।
ਬਹੁਤ ਵਧੀਆ ਚੀਜ਼ ਸੀਗੀ।
ਹੈ ਸੁਖਵੀਰ,
ਬਾਪੂ ਜੀ, ਕਿੰਨੀਆਂ ਬੱਕਰੀਆਂ ਰੱਖੀਆਂ ਹੋਈਆਂ ਜੀ ਬਾਪੂ ਜੀ ਫਿਰ?
ਹਾਂਜੀ,
ਕਿੰਨੀਆਂ ਨਗ ਰੱਖੇ ਹੋਏ ਨੇ ਘਰੇ?
ਘਰੇ ਬਸ ਆਹ ਹੀ ਆ ਜੀ, ਮੈਂ ਤਾਂ ਵੇਚ ਦੇਣੀ।
ਅੱਛਾ, ਕਦੋਂ ਕਦੋਂ ਰੱਖੀਆਂ ਸੀ?
ਮੈਂ ਤਾਂ ਹੋ ਗਿਆ ਪੰਜ ਛੇ ਸਾਲ ਰੱਖਦੇ ਨੂੰ, ਮਤਲਬ ਬੰਦਾ ਭੱਜ ਗਿਆ, ਬੰਦੇ ਭੱਜਣ ਕਾਰਨ ਕਰਕੇ ਮਾਲ ਵੇਚ।
ਅੱਛਾ, ਵੀ ਆਏ ਸੀਗੀਆਂ।
ਮੈਂ ਹਾਂ
ਪਰਚੀ ਦਿਓ।
ਬੰਦੇ ਰੱਖਣ, ਜੇ ਬੰਦਾ ਭਾਜੇ ਤਾਂ ਵੀ ਔਖਾ ਗਾ, ਠੀਕ ਹੈ, ਇਸ ਕਰਕੇ ਬੰਦੇ ਸੰਭਾਲਣੇ ਬੜੇ ਔਖੇ ਨੇਗੇ।
ਹਾਂ
ਉਹ ਬੱਕਰੀ ਗੱਭਣ ਹੈਗੀ ਜਿਹੜੀ ਆਹ ਕਹਿ ਰਹੇ ਹੋਗੇ?
ਹਾਂ ਗੱ- ਗ- ਇਹ ਹੈਗੀ ਚੌਂਕ ਮਹੀਨੇ ਦੀ।
ਕਿੰਨੇ ਟਾਈਮ ਦੀ? ਚੌਂ ਕੁ ਮਹੀਨਿਆਂ ਦੀ।
ਹਾਂ, ਉੱਤੇ ਹੀ ਹੋਊਗੀ ਮਤਲਬ।
ਠੀਕ ਠੀਕ ਹੈ। ਪੰਜ ਸਾਲਾਂ ਦਾ ਊਂ ਤਾਂ ਕੰਮ ਵਧੀਆ ਚੱਲੀ ਜਾਂਦਾ ਸੀਗਾ, ਬੰਦਾ ਰੱਖ ਕੇ ਚੱਲੀ ਜਾਂਦਾ ਸੀਗਾ।
ਹਾਂ, ਕੰਮ ਬਹੁਤ ਹੀ ਚੱਲ, ਹਾਂ, ਚੱਲੀ ਜਾਂਦਾ ਕੰਮ।
ਠੀਕ ਹੈ, ਓਕੇ ਜੀ।
ਹਾਂ,
ਲੈ ਬੱਕਰੀਆਂ ਰੱਖੀਆਂ ਸੀਗੀ।
ਬਾਬਾ ਜੀ ਛੋੜ ਦੇ ਦਿਓ, ਨਹੀਂ ਲਿਖਾਈ ਦੇ ਦਿਓ।
ਕੀ ਲਿਖਾਈ ਲੈਣੀ ਬਾਬਾ ਦੱਸ ਦਿਓ ਸਾਨੂੰ ਤਾਂ।
ਲਿਖਾਈ ਸੌ ਰੁਪਈਆ।
ਚੱਕ ਜੀ।
ਆ ਸ਼ੋਰਾ।
ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਰਿਆਂ ਨੂੰ ਬੇਨਤੀ ਹੈ ਜੀ, ਮੁੱਲਾਪੁਰ ਬੱਕਰਾ ਮੰਡੀ ਬੰਨੀਓ ਜੋ ਟ੍ਰੇਨਿੰਗ ਕੈਂਪ ਰੱਖਿਆ ਗਿਆ ਵੀਰੇ ਪੱਚੀ ਤੇ ਛੱਬੀ ਅਪ੍ਰੈਲ ਦਾ, ਤੇ ਸਾਰੇ ਵੀਰਾਂ ਨੂੰ ਬੇਨਤੀ ਆ ਜਿਨ੍ਹਾਂ ਨੇ ਵੀ ਬੱਕਰੀ ਪਾਲਣ ਦੀ ਟ੍ਰੇਨਿੰਗ ਕਰਨੀ ਆ, ਉਹ ਪੱਚੀ ਤਰੀਕ ਨੂੰ ਦਸ ਵਜੇ ਤੋਂ ਪਹਿਲਾਂ ਪਹਿਲਾਂ ਬੱਕਰਾ ਮੰਡੀ ਮੁੱਲਾਪੁਰ ਵਿੱਚ ਪਹੁੰਚਣ। ਛੱਬੀ ਤਰੀਕ ਨੂੰ ਸਵੇਰ ਦੇ ਜੋਤੇ ਦੀ ਟ੍ਰੇਨਿੰਗ ਲੱਗੂਗੀ, ਜਿਹਦੇ ਵਿੱਚ ਮਾਨਤਾ ਪ੍ਰਾਪਤ ਸਰਟੀਫਿਕੇਟ ਦਿੱਤਾ ਜਾਊਗਾ, ਪੰਜ ਹਜ਼ਾਰ ਫੀਸ ਹੋਊਗੀ।
ਹੂੰ
ਜਿਹੜੇ ਕਿਸੇ ਵੀਰ ਨੇ ਇਹਦੇ ਵਿੱਚ ਭਾਗ ਲੈਣਾ ਵਾ, ਉਹ ਇੱਕ ਹਜ਼ਾਰ ਰੁਪਈਆ ਪਹਿਲਾਂ ਉਹਨਾਂ ਨੂੰ ਪਾਉਣਾ ਪਊਗਾ, ਗੂਗਲ ਪੇ ਕਰ ਦੇਣ ਜਾਂ ਸਾਨੂੰ ਸਿੱਧਾ ਬਾਈ ਹੈਂਡ ਫੜਾ ਸਕਦੇ ਨੇ।
ਹੂੰ
ਦੂਸਰੇ ਨੰਬਰ ਤੇ ਨਾਲ ਹੀ ਵੀਰੇ ਬੇਨਤੀ ਆ ਵੀਰਾਂ ਨੂੰ ਕਿ ਮੁੱਲਾਪੁਰ ਬੱਕਰਾ ਮੰਡੀ ਬੰਨੀਓ ਬਹੁਤ ਵੱਡਾ ਦੁੱਧ ਚਵਾਈ ਦਾ ਮੇਲਾ ਕਰਵਾਇਆ ਜਾ ਰਿਹਾ। ਉਹ ਕਰਵਾਇਆ ਜਾ ਰਿਹਾ ਜੀ ਬਾਈ ਰਣਜੀਤ ਸਿੰਘ ਦੀ ਯਾਦ ਦੇ ਵਿੱਚ, ਤੇ ਬਾਈ ਰਣਜੀਤ ਸਿੰਘ ਬੋਪਾਰਾਏ ਕਲਾਂ, ਤੇ ਜਿਨ੍ਹਾਂ ਦੇ ਲਾਇਕ ਸਪੁੱਤਰ ਆ ਬਾਈ ਰਵਿੰਦਰ ਸਿੰਘ ਜੀ ਤੇ ਕੈਨੇਡਾ, ਉਹਨਾਂ ਵੱਲੋਂ ਇਹ ਮੇਲਾ ਕਰਵਾਇਆ ਜਾਵੇਗਾ, ਦੁੱਧ ਚਵਾਈ ਦਾ ਮੇਲਾ, ਜਿਹਦੇ ਵਿੱਚ ਬਹੁਤ ਵੱਡੇ ਨਗਦ ਇਨਾਮ ਦਿੱਤੇ ਜਾਣਗੇ। ਬਾਰਾਂ ਬੱਕਰੀਆਂ ਤੱਕ ਸਾਡੇ ਕੋਲੇ ਨਗਦ ਇਨਾਮ ਆ ਚੁੱਕੇ ਨੇ, ਤੇ ਜਿਹਦੇ ਵਿੱਚ ਸਭ ਤੋਂ ਵੱਡਾ ਸਹਿਯੋਗ ਆ ਬਾਈ ਰਵਿੰਦਰ ਸਿੰਘ ਜੀ ਬੋਪਾਰਾਏ ਕਲਾਂ, ਜਿਨ੍ਹਾਂ ਨੇ ਬਹੁਤ ਵੱਡਾ ਸਹਿਯੋਗ ਸਾਨੂੰ ਦੇਣਾ ਵਾ। ਤੇ ਇਹ ਜਿਹੜਾ ਮੇਲਾ ਉਹਨਾਂ ਦੇ ਪਿਤਾ ਬਾਈ ਰਣਜੀਤ ਸਿੰਘ ਦੀ ਯਾਦ ਦੇ ਵਿੱਚ ਕਰਵਾਇਆ ਜਾਵੇਗਾ। ਇਹ ਹਰ ਸਾਲ ਦਾ ਪੱਕਾ ਮੇਲਾ ਹੋਵੇਗਾ, ਹਰੇਕ ਸਾਲ ਇਹ ਮੇਲਾ ਕਰਵਾਇਆ ਜਾਇਆ ਕਰੇਗਾ ਬੱਕਰੀਆਂ ਦੀ ਚਵਾਈ ਦਾ।
ਠੀਕ ਹੈ ਜੀ।
ਵੀਰਾਂ ਨੂੰ ਬੇਨਤੀ ਆ ਕਿ ਚੌਵੀ ਤਰੀਕ ਨੂੰ ਬੱਕਰੀਆਂ ਖਾਲੀ ਕੀਤੀਆਂ ਜਾਣਗੀਆਂ।
ਚਵਾਈ ਦਾ ਸ਼ਡਿਊਲ ਕੀ ਹੋਊਗਾ ਵੀ ਚਵਾਈਆਂ ਦੋ ਜਾਂ ਤਿੰਨ ਮੰਨਿਆ?
ਤਿੰਨ ਚਵਾਈਆਂ ਹੋਣਗੀਆਂ ਜੀ, ਤਿੰਨ ਚਵਾਈਆਂ, ਪੱਚੀ ਦੀਆਂ ਦੋ ਚਵਾਈਆਂ, ਛੱਬੀ ਦੀ ਸਵੇਰ ਦੀ ਚਵਾਈ। ਛੱਬੀ ਦੀ ਸਵੇਰ ਦੀ ਚਵਾਈ ਲਾ ਕੇ ਰਿਜ਼ਲਟ ਅਨਾਉਂਸ ਕੀਤੇ ਜਾਣਗੇ, ਵਧੀਆ ਇਨਾਮ ਦਿੱਤੇ ਜਾਣਗੇ। ਪਹਿਲਾ ਇਨਾਮ ਇੱਕੀ ਹਜ਼ਾਰ ਰੁਪਈਆ ਹੋਊਗਾ, ਦੂਜਾ ਇਨਾਮ ਪੰਦਰਾਂ ਹਜ਼ਾਰ, ਤੀਜਾ ਗਿਆਰਾਂ, ਚੌਥਾ ਅੱਠ ਹਜ਼ਾਰ, ਉਸ ਤੋਂ ਬਾਅਦ ਪੰਜ ਪੰਜ ਹਜ਼ਾਰ ਦੇ ਤਿੰਨ ਨਾਮ, ਤਿੰਨ ਨਾਮ ਚਾਰ ਚਾਰ ਹਜ਼ਾਰ ਦੇ, ਇੱਕ ਨਾਮ ਤਿੰਨ ਹਜ਼ਾਰ ਦਾ, ਬਾਰ੍ਹਵਾਂ ਇਨਾਮ ਦੋ ਹਜ਼ਾਰ ਦਾ ਹੋਊਗਾ ਤੇ ਹੋਰ ਵੀ ਮੌਕੇ ਤੇ ਇਨਾਮ ਵੱਧ ਸਕਦੇ ਨੇ। ਬਾਕੀ ਤੁਹਾਨੂੰ ਦੱਸ ਦਈਏ ਕਿ ਸਾਡੇ ਨਾਲ ਕਮੇਟੀ ਮੈਂਬਰ ਜਾਂ ਸਾਡੇ ਨਗਰ ਦੇ ਜਿਹੜੇ ਸਾਡੇ ਸਹਿਯੋਗੀ ਵੀਰ ਨੇ, ਉਹ ਖੜੇ ਨੇ, ਪ੍ਰਧਾਨ ਜੀ ਆ ਕਾਰਪੋਰੇਟ ਸੁਸਾਇਟੀ ਦੇ ਤੇ ਇਹ ਵੀ ਖੜੇ ਨੇ। ਅਸੀਂ ਦੱਸ ਰਹੇ ਹਾਂ ਕਿ ਤਿੰਨ ਅਵਾਰਡ ਦਿੱਤੇ ਜਾਣੇ ਆ ਵੀਰੇ ਇੱਥੇ ਮੰਡੀ ਤੇ।
ਹੂੰ।
ਉਹ ਜਿਹੜੇ ਅਵਾਰਡ ਹੋਣਗੇ ਸਾਡੇ ਯੋਧੇ ਜਾਂ ਸਾਡੇ ਜਿਹੜੇ ਟੌਪਰ ਪਲੇਅਰ ਹੋਏ ਆ ਕਬੱਡੀ ਦੇ, ਉਹਨਾਂ ਦੀ ਯਾਦ ਨੂੰ ਸਮਰਪਿਤ। ਪਹਿਲੇ ਨੰਬਰ ਤੇ ਹੋਊਗਾ ਜੀ ਸਿੱਧੂ ਮੂਸੇਵਾਲੇ ਦੀ ਯਾਦ ਵਿੱਚ ਅਵਾਰਡ ਦਿੱਤਾ ਜਾਊਗਾ। ਇਸੇ ਤਰ੍ਹਾਂ ਹੀ ਬਾਈ ਦੀਪ ਸਿੱਧੂ ਜਿਹੜੇ ਕੌਮੀ ਸ਼ਹੀਦ ਮੰਨੇ ਗਏ ਨੇ, ਉਹਨਾਂ ਦੇ ਨਾਮ ਤੇ ਅਵਾਰਡ ਦਿੱਤਾ ਜਾਊਗਾ ਇੱਕ ਵੀਰ ਨੂੰ, ਤੇ ਇੱਕ ਦਿੱਤਾ ਜਾਵੇਗਾ ਜੀ ਸੰਦੀਪ ਨੰਗਲ ਅੰਬੀਆਂ ਦੇ ਨਾਮ ਤੇ। ਇਹ ਤਿੰਨ ਅਵਾਰਡ ਦਿੱਤੇ ਜਾਣਗੇ, ਉਹ ਸਾਡੇ ਦਿੱਤੇ ਜਾਣਗੇ ਜੀ ਜਿਹੜੇ ਸਾਡੇ ਵੀਰ ਮੰਡੀ ਤੇ ਸੌਦੇ ਕਰਾਉਣ ਦੀ ਸੇਵਾ ਕਰਦੇ ਨੇ। ਮੈਂ ਨਾਮ ਵੀ ਦੱਸ ਦਿੰਦਾ ਕਿ ਉਹਦੀ ਤਿਆਰੀ ਰੱਖਣ ਤਾਂ ਕਿ ਉਹ ਸਾਡੇ ਕੋਲ ਪੱਚੀ ਜਾਂ ਛੱਬੀ ਤਰੀਕ ਨੂੰ ਪਹੁੰਚ ਜਾਣ। ਜਿਹੜੇ ਅਵਾਰਡਾਂ ਦੀ ਮਾਨਤਾ ਦਿੱਤੀ ਜਾਊਗੀ, ਛੱਬੀ ਤਰੀਕ ਨੂੰ ਦਿੱਤੀ ਜਾਊਗੀ। ਪਹਿਲੇ ਨੰਬਰ ਤੇ ਆਈ ਸਾਡਾ ਸਦੀਕ ਚਾਚਾ, ਦੂਜੇ ਨੰਬਰ ਤੇ ਆ ਗਿਆ ਜੀ ਰਾਜੂ ਧਨੋਲਾ, ਤੀਜੇ ਨੰਬਰ ਤੇ ਆ ਗਿਆ ਖਾਨ ਸਾਹਿਬ, ਹਾਂ ਰਾਜੂ ਦੜਬਾ, ਤੀਜੇ ਤੇ ਆ ਗਏ ਜੀ ਖਾਨ ਸਾਹਿਬ। ਇਹ ਤਿੰਨਾਂ ਵੀਰਾਂ ਨੂੰ ਅਸੀਂ ਵੱਡੇ ਪੱਧਰ ਤੇ ਅਵਾਰਡ ਦੇ ਨਾਲ ਸਨਮਾਨਿਤ ਕਰਾਂਗੇ, ਭਾਵੇਂ ਕਿ ਇੱਕ ਰੁਪਈਏ ਦਾ ਅਵਾਰਡ ਹੋਵੇ ਜੀ। ਅਵਾਰਡ ਤਾਂ ਅਵਾਰਡ ਹੁੰਦਾ ਵੀ ਉਹ ਵੀਰਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਇਨਾਮ ਦੇਣਾ, ਕਿਉਂਕਿ ਜਿਹੜਾ ਸਿੱਧੂ ਮੂਸੇਵਾਲਾ ਜੀ, ਜਿਹੜਾ ਸਾਡਾ ਸਦੀਕ ਚਾਚਾ ਜੀ, ਉਹ ਸਿੱਧੂ ਮੂਸੇਵਾਲੇ ਨੂੰ ਦੇਖ ਕੇ ਥਾਪੀਆਂ ਮਾਰਨ ਲੱਗਿਆ ਬੁੱਢੀ ਉਮਰ ਦੇ ਵਿੱਚ, ਤੇ ਉਹਨੂੰ ਸਿੱਧੂ ਮੂਸੇਵਾਲੇ ਦੇ ਅਵਾਰਡ ਦੇ ਨਾਲ ਸਨਮਾਨਿਤ ਕਰਾਂਗੇ। ਤੇ ਜਿਹੜੇ ਸਾਡੇ ਦੋ ਵੀਰ ਨੇ, ਇੱਕ ਨੂੰ ਦੀਪ ਸਿੱਧੂ ਦੇ ਅਵਾਰਡ ਨਾਲ, ਇੱਕ ਨੂੰ ਸੰਦੀਪ ਨੰਗਲ ਅੰਬਲੀਆਂ ਦੇ ਨਾਮ ਦੇ ਨਾਲ ਅਸੀਂ ਉਹਨਾਂ ਨੂੰ ਸਨਮਾਨਿਤ ਕਰਾਂਗੇ, ਕਿਉਂਕਿ ਗਰੀਬ ਪਰਿਵਾਰਾਂ ਦੇ ਵਿੱਚੋਂ ਉੱਠ ਕੇ ਉਹ ਆਪਣੀ ਰੋਜੀ ਰੋਟੀ ਦਾ ਸਾਧਨ ਕਰਦੇ ਨੇ। ਤੇ ਬੇਸ਼ੱਕ ਦੀ ਅਸੀਂ ਤਾਂ ਪੈਂਤੀ ਪੈਂਤੀ ਪੰਜਾਹ ਪੰਜਾਹ ਹਜ਼ਾਰ ਜੇਬ 'ਚ ਪਾ ਕੇ ਆਉਂਦੇ ਆ ਤੇ ਆਪਦੀ ਬੱਕਰੀ ਖਰੀਦਦੇ ਆ ਤੇ ਮੁਨਾਫੇ ਨੂੰ ਵੇਚ ਦਿੰਦੇ ਆ, ਉਹ ਵਿਚਾਰੇ ਸੌ, ਦੋ ਸੌ ਜਾਂ ਪੰਜ ਸੌ ਦੀ ਖਾਤਰ ਸਾਡੇ ਨਾਲ ਫਿਰਦੇ ਨੇ। ਇਸ ਲਈ ਉਹਨਾਂ ਦਾ ਵੀ ਅਸੀਂ ਸੋਚਿਆ ਵਾ ਉਹ ਵੀਰਾਂ ਦਾ ਮਾਣ ਸਤਿਕਾਰ। ਬਾਕੀ ਜਿਹੜੇ ਚੈਨਲ ਵਾਲੇ ਵੀਰ ਨੇ, ਸਭ ਤੋਂ ਸਾਡਾ ਜੋ ਚੈਨਲ ਆ ਪੱਕਾ ਚੈਨਲ ਸਾਡੇ ਨਾਲ ਚੱਲ ਰਿਹਾ ਮੇਰਾ ਵੀਰ ਐਲਤੀ ਲਾਣਾ ਤਰਸੇਮ ਸਿੰਘ ਜੀ ਲੌਂਗੋਵਾਲ, ਇਹਨਾਂ ਦਾ ਵੀ ਮਾਣ ਸਨਮਾਨ। ਬਾਕੀ ਜਿਹੜੇ ਸਾਡੇ ਦੋ ਤਿੰਨ ਚੈਨਲ ਹੋਰ ਨੇ, ਉਹ ਅਸੀਂ ਅਨਾਉਂਸ ਕਰਾਂਗੇ ਅਗਲੀ ਮੰਡੀ ਤੇ। ਸਾਰੇ ਵੀਰਾਂ ਦਾ ਬਹੁਤ ਵੱਡਾ ਮਾਣ ਸਤਿਕਾਰ ਹੋਵੇਗਾ। ਤੇ ਬਾਕੀ ਜਿਹੜੇ ਸਾਡੇ ਨਾਲ ਸਪਾਂਸਰ ਕਰ ਰਹੇ ਨੇ ਵੀਰ, ਜਿਵੇਂ ਨਿੰਮਾ ਧਨੌਲਾ ਹੋ ਗਿਆ, ਬੱਬੂ ਮੱਜੂ ਵਾਲਾ ਹੋ ਗਿਆ ਤੇ ਸੱਤਾ ਮੱਲਿਆਣਾ ਹੋ ਗਿਆ, ਗਾਲ ਵਾਲੇ ਸੱਤੇ ਹੋਣੀ, ਡਾਕਟਰ ਧਲੇਰ ਤੋਂ ਹੋ ਗਏ ਮੇਰੇ ਵੀਰ, ਜਾਂ ਹੋਰ ਕਈ ਵੀਰ ਨੇ, ਇਹਨਾਂ ਦਾ ਵੀ ਮਾਣ ਸਤਿਕਾਰ ਛੱਬੀ ਤਰੀਕ ਨੂੰ ਕੀਤਾ ਜਾਵੇਗਾ।